ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sada Pind Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਹੁਣ ਸਵੇਰ ਅੱਠ ਦਾ ਟਾਈਮ ਹੈਗਾ ਸਵੇਰ ਦਾ, ਤੇ ਹੁਣ ਮੈਂ ਆਟਾ ਗੁੰਨ ਕੇ ਹਟੀ ਹਾਂ। ਤੇ ਆਪਣੇ ਅਨਾਰ ਦਾ ਬੂਟਾ, ਤੇ ਅਨਾਰ ਦੇ ਬੂਟੇ ਤੇ ਚਿੜੀਆਂ ਬਹੁਤ ਆਉਂਦੀਆਂ, ਤੇ ਜਦੋਂ ਮੈਂ ਆਟਾ ਗੁੰਨਦੀ ਹਾਂ ਤੇ ਫਿਰ ਚਿੜੀਆਂ ਨੂੰ ਆਏਂ ਹੁੰਦਾ ਵੀ ਮੈਨੂੰ ਚੋਗਾ ਪਾਉਣਗੇ, ਆਟਾ ਪਾਉਣਗੇ, ਤੇ ਫਿਰ ਮੈਂ ਚਿੜੀਆਂ ਨੂੰ ਆਟਾ ਪਾਉਣੀ ਹੁੰਨੀ ਹਾਂ ਤੇ ਚਿੜੀਆਂ ਖਾਂਦੀਆਂ ਫਿਰ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਆਟਾ ਗੁੰਨਤਾ ਤੇ ਰੋਟੀ ਬਣਾ ਲਈ ਪਿੰਦਰ। ਤੇ ਹੁਣ ਆਪਾਂ ਚੱਲਦੇ ਹਾਂ ਪਸ਼ੂਆਂ ਵੱਲ, ਗਾਈਆਂ ਵੱਲ। ਤੇ ਗਾਈਆਂ ਨੂੰ ਆਪਾਂ ਦਿੰਦੇ ਹੁੰਦੇ ਹਾਂ ਪਾਊਡਰ, ਤੇ ਉਹ ਆਪਾਂ ਧਰ ਆਈਏ। ਤੇ ਆਪਾਂ ਹੁਣ ਬਾਹਰਲੇ ਕੰਮ ਪਸ਼ੂਆਂ ਦੇ ਕਰ ਆਈਏ, ਤੇ ਆਟਾ ਮੈਂ ਗੁੰਨਤਾ, ਹੁਣ ਪਿੰਦਰ ਫੁਲਕਾ ਬਣਾ ਲੂਗੇ। ਲਓ ਜੀ, ਹੁਣ ਆਪਾਂ ਕਰਦੇ ਹਾਂ ਇੱਧਰ ਪਸ਼ੂਆਂ ਵਾਲਾ ਕੰਮ। ਤੇ ਪੱਠਾ ਨੀਰਾ ਪਸ਼ੂਆਂ ਨੂੰ ਪਾਤਾ, ਤੇ ਹੁਣ ਵੇਖੀ ਨਾ ਆਪਾਂ ਇਹਨਾਂ ਨੂੰ ਦਿੰਨੇ ਪਾਊਡਰ। ਤੇ ਪਾਊਡਰ ਮੈਂ ਤੁਹਾਨੂੰ ਦਿਖਾਉਣੀ। ਇਹ ਆਪਣਾ ਹੁੰਦਾ ਸੀ ਕੁੱਕੜਾਂ ਵਾਲਾ ਖੁੱਡਾ, ਪਹਿਲਾਂ ਆਪਣੇ ਕੁੱਕੜ ਰੱਖੇ ਹੁੰਦੇ ਸੀ। ਕੁੱਕੜਾਂ ਤੋਂ ਮੈਨੂੰ ਹੋ ਗਈ ਅਲਰਜੀ, ਫਿਰ ਕਰਨ ਨੇ ਕੁੱਕੜ ਸਾਰੇ ਵੇਚਤੇ, ਅਸੀਂ ਸੇਲ ਕਰਤੇ। ਤੇ ਹੁਣ ਆਪਾਂ ਇਹਦੇ ਵਿੱਚ ਪਸ਼ੂਆਂ ਦੀਆਂ ਦਵਾਈਆਂ ਰੱਖ ਲੈਨੇ। ਲਓ ਜੀ, ਇੱਕ ਤਾਂ ਬਾਲਟੀ ਵਾਲਾ ਪਾਊਡਰ ਹੈ, ਇਹ ਆਪਾਂ ਛੋਟੀ ਕੱਟੀ ਤੇ ਆਪਣੇ ਵੱਛੀ ਆ ਉਹਨੂੰ ਦਿੰਨੇ ਹੁੰਨੇ ਆ। ਤੇ ਇਹ ਹੈਗੇ ਵਿਟਾਮਿਨ ਐਚ ਦੀ ਸ਼ੀਸ਼ੀ, ਇਹ ਆਪਣੇ ਗਾਂ ਦੇ ਅੱਜ ਰਹਿ ਗਏ ਪੱਚੀ ਦਿਨ ਸੂਣ ਚ, ਤੇ ਉਹਨੂੰ ਆਪਾਂ ਅੱਜ ਸ਼ੁਰੂ ਕਰਦੇ ਆ। ਤੇ ਇਹ ਆਪਾਂ ਦਿਆ ਕਰਾਂਗੇ, ਇਹਦੇ ਨਾਲ ਦੁੱਧ ਦਾ ਰਿਜ਼ਲਟ ਵੀ ਵਧੀਆ ਆਉਂਦਾ ਤੇ ਲੇਵਾ ਵੀ ਬਹੁਤ ਸੋਹਣਾ ਬਣਾ ਲੈਂਦਾ ਪਸ਼ੂ। ਇੱਕ ਆਪਣੇ ਕੋਲੇ ਆਹ ਪਾਊਡਰ ਹੈ, ਇਹ ਆਪਾਂ ਪਾਉਣੇ। ਇੱਕ ਆਪਣੀ ਗਾਂ ਮਿਲਦੀ ਹੈ, ਉਹ ਦੋ ਕੁ ਮਹੀਨਿਆਂ ਦੀ ਗੱਭਣ ਆ, ਤੂੰ ਦੁੱਧ ਦਿੰਦੀ ਹੈ, ਉਹਨੂੰ ਪਾਉਣੇ ਹੁੰਨੇ ਆ। ਤੇ ਇੱਕ ਆਪਾਂ ਪਾਉਣੇ ਹੁੰਨੇ ਆ ਉਹ ਜਿਹੜੀ ਸੂਣ ਵਾਲੀ ਗਾਂ, ਉਹਨੂੰ ਵੀ ਇਹ ਪਾਊਡਰ ਪਾ ਦੇਈਦਾ ਵਿਟਾਮਿਨ ਐਚ ਦੇ ਵਿੱਚ ਹੀ। ਇਹ ਆਪਾਂ ਇੱਕ ਇੱਕ ਕੁੱਪੀ ਪਾ ਲੈਂਦੇ ਇੱਕ ਪਸ਼ੂ ਨੂੰ।
ਕਰਨ ਦੱਸੀ ਜਾਂਦੀ ਹੈ, ਕੀ ਪਤਾ ਕਰ ਉਹਨੂੰ ਕਰਨ ਦੱਸੀ ਜਾਂਦੀ ਹੈ।
ਜਿਹੜੀ ਆਪਣੀ ਸੂਣ ਵਾਲੀ ਗਾਂ ਜਿਹਦੇ ਪੱਚੀ ਦਿਨ ਰਹਿ ਗਏ, ਉਹਨਾਂ ਨੂੰ ਆਪਾਂ ਇੱਕ ਢੱਕਣ ਡੇਲੀ ਪਾਇਆ ਕਰਨਾ ਵਿਟਾਮਿਨ ਐਚ ਦਾ।
ਲਓ ਜੀ, ਆਪਾਂ ਹੁਣ ਬੱਠਲ ਧਰ ਕੇ ਬੱਠਲਾਂ ਦੇ ਵਿੱਚ ਪਾਊਡਰ ਪਾ ਕੇ ਧਰਤਾ ਬੱਚੀਆਂ ਨੂੰ ਨਾਲੇ ਗਾਈਆਂ ਨੂੰ, ਤੇ ਹੁਣ ਆਪਾਂ ਮਾਰਦੇ ਹਾਂ ਸ਼ੈੱਡ 'ਚ ਪਾਉਂਦਾ।
ਲਓ ਜੀ, ਆਪਾਂ ਬੌਂਕਰ ਮਾਰ ਕੇ ਰਾਤ ਨੂੰ ਆਪਣੇ ਪਸ਼ੂ ਇੱਥੇ ਅੰਦਰ ਹੁੰਦੇ ਆ, ਦਿਨੇ ਆਪਾਂ ਪਸ਼ੂ ਬਾਹਰਲੇ ਸ਼ੈੱਡ 'ਚ ਕੱਢ ਦਿੰਦੇ ਆ। ਹੁਣ ਆਪਾਂ ਇੱਥੇ ਬੌਂਕਰ ਮਾਰ ਕੇ ਸ਼ਾਮ ਤੱਕ ਥਾਂ ਸੁੱਕ ਜੂਗਾ, ਸ਼ਾਮ ਨੂੰ ਫੇਰ ਅੰਦਰ ਕਰ ਦਾਂਗੇ ਤੇ ਆਪਾਂ ਮਿਲਦੇ ਆ ਬਾਅਦ ਵਿੱਚ। ਆਪਾਂ ਹੁਣ ਬੌਂਕਰ ਲਾ ਦਈਏ। ਲਓ ਜੀ, ਹੁਣ ਆਪਾਂ ਕੁਤਰਦੇ ਆ ਪੱਠੇ। ਅੱਜ ਲਾਈਟ ਹੈ ਨਹੀਂ ਗੀ, ਲਾਈਟ ਆਪਾਂ ਚਲਾਇਆ ਜਨਰੇਟਰ, ਜਨਰੇਟਰ ਚਲਾ ਕੇ ਪੱਠੇ ਕੁਤਰ ਕੇ ਪਸ਼ੂਆਂ ਨੂੰ ਪਾਉਣੇ ਆ। ਟਾਈਮ ਹੋ ਗਿਆ ਚਾਰ ਵੱਜ ਗਏ। ਪਹਿਲਾਂ ਮੈਂ ਸਾਗ ਬਣਾਉਣ ਲੱਗ ਗਈ, ਸਾਗ ਬਣਾਇਆ, ਹੁਣ ਮੈਂ ਸਾਗ ਬਣਾ ਬਣ ਗਿਆ, ਹੁਣ ਘੋਟ ਕੇ ਆਈ ਆ। ਹੁਣ ਮੈਂ ਕਿਹਾ ਚੱਲ ਪੱਠੇ ਪਸ਼ੂਆਂ ਨੂੰ ਪੱਠੇ ਪਾ ਦਈਏ ਕੁਤਰ ਕੇ, ਲਾਈਟ ਬੰਦ ਆ, ਜਨਰੇਟਰ ਚਲਾ ਕੇ ਕੁਤਰਦੇ ਆ। ਲਓ ਜੀ, ਆਪਾਂ ਕਰ ਹੁਣ ਕੁਤਰਤੇ ਪੱਠੇ, ਹੁਣ ਆਪਾਂ ਜਨਰੇਟਰ ਬੰਦ ਕਰ ਦਿੰਨੇ ਆ ਤੇ ਹੁਣ ਪਸ਼ੂਆਂ ਨੂੰ ਪਾਉਣੇ ਆ।
ਲਓ ਜੀ, ਆਪਾਂ ਪੱਠੇ ਪਾ ਦਈਏ, ਆਪਾਂ ਫੇਰ ਮਿਲਦੇ ਹਾਂ। ਲਓ ਜੀ, ਆਪਾਂ ਹੁਣ ਪੱਠੇ ਪਾਤੇ ਸੀ ਪਸ਼ੂਆਂ ਨੂੰ, ਹੁਣ ਆਪਾਂ ਕੱਢਦੇ ਹਾਂ ਧਾਰ ਮੱਝ ਦੀ ਤੇ ਫੇਰ ਆਪਾਂ ਧਾਰ ਕੱਢ ਕੇ ਫੇਰ ਆਪਾਂ ਦੂਜੇ ਕੰਮ ਧੰਦੇ ਕਰਦੇ ਹਾਂ। ਹੁਣ ਆਪਾਂ ਧਾਰ ਕੱਢਣ ਚੱਲ ਗਏ ਅੱਜ।
ਲਓ ਜੀ, ਆਪਾਂ ਧਾਰ ਕੱਢ ਲਈ ਮੱਝ ਦੀ, ਹੁਣ ਆਪਾਂ ਕਰਦੇ ਹਾਂ ਦੁੱਧ ਗਰਮ। ਆਪਾਂ ਰੱਖਦੇ ਹਾਂ ਦੁੱਧ ਗਰਮ ਮੱਝ ਚੋ ਕੇ, ਦੁੱਧ ਆਪਣਾ ਗਰਮ ਹੋ ਜਾਊਗਾ ਹੁਣ। ਲਓ ਜੀ, ਆਪਣੇ ਦੁੱਧ ਨੂੰ ਉਬਾਲਾ ਆਉਣ ਵਾਲਾ ਤੇ ਆਪਾਂ ਅੱਜ ਬਣਾਇਆ ਸੀ ਸਾਗ। ਸਾਗ ਨੂੰ ਆਪਾਂ ਲਾ ਲਿਆ ਤੜਕਾ, ਹੁਣ ਆਪਾਂ ਬਣਾਉਣੀ ਆ ਰੋਟੀ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।